ਕਹਾਂਗਾ, ਕਿਸੇ ਨੂੰ ਮੇਰਾ ਬੋਲ ਬੁਰਾ ਲੱਗੇਗਾ, ਮੈਂ ਕਹਾਂਗਾ ਲੀਡਰ ਬਣੋ, ਦੱਲੇ ਨਾ ਬਣੋ। ਅਸਰ ਉਹੀ ਦਵਾਈ ਕਰਦੀ ਜਿਹੜੀ ਕੌੜੀ ਹੁੰਦੀ ਹੈ। ਭਾਈ ਸਬਰ ਦਾ ਘੁੱਟ ਭਰ ਲਿਓ, ਜੇ ਕਿਸੇ ਨੂੰ ਬੋਲ ਚੁੱਭੇ ਹੋਏ ਹੋਣ ਇਹਨਾਂ ਸ਼ਬਦਾਂ ਦੇ ਨਾਲ ਵੀ ਕੀ ਹੈ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਧਾਲੀਵਾਲ ਸਾਹਿਬ ਤੁਹਾਨੂੰ, ਇਸ ਮੀਟਿੰਗ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਤਬਦੀਲੀ ਕਰਨੀ ਪਈ। ਸ਼ਾਇਦ ਪਾਰਟੀ ਹਾਈ ਕਮਾਂਡ ਚੋਂ ਕਿਸੇ ਨੂੰ ਮੈਨੂੰ ਮਨ੍ਹਾ ਵੀ ਕਰਨਾ ਪਿਆ, ਮੇਰੇ ਕੋਲ ਸਬੂਤ ਵੀ ਨੇ ਉਸ ਗੱਲ ਦੇ, ਪਰ ਕਰਨਾ ਕਿਉਂ ਪਿਆ ਇਹ ਗੱਲ ਮੈਂ ਜ਼ਰੂਰ ਦੱਸਾਂਗਾ। ਮੀਟਿੰਗ ਨੂੰ ਫੇਲ ਕਰਨਾ ਜਾਂ ਫੇਲ ਕਰਨ ਦੀ ਕੋਸ਼ਿਸ਼ ਕਰਨਾ ਇਹ ਪਾਰਟੀ ਦੇ ਜਾਬਤੇ 'ਚ ਨਹੀਂ ਆਉਂਦਾ। ਉਹ ਪਾਰਟੀ ਦਾ ਵਫਾਦਾਰ ਨਹੀਂ ਹੋ ਸਕਦਾ ਜਿਹੜਾ ਪਾਰਟੀ ਦੀ ਮੀਟਿੰਗ ਨੂੰ ਫੇਲ ਕਰਦਾ ਹੈ। ਉਹ ਕਦੇ ਵੀ ਜਾਬਤੇ 'ਚ ਨਹੀਂ ਹੋ ਸਕਦਾ। ਮੈਂ ਗਰੰਟੀ ਲਿਖ ਦਿੰਦਾ, ਇੱਥੇ ਮੇਰਾ ਵੀਰ ਇੱਕ
ਪਹਿਲਾਂ ਬੇਨਤੀ ਕਰਨਾ ਕਿ ਜਿੰਨੇ ਮੇਰੇ ਵੀਰ ਬੈਠੇ ਸ਼ਰਾਰਤੀ ਅਨਸਰਾਂ ਦੇ ਵਿੱਚ ਤੁਸੀਂ ਆਉਂਦੇ ਜੇ ਅੱਜ ਦੇ ਮੈਸੇਜਾਂ ਵਿੱਚ, ਸਭ ਤੋਂ ਪਹਿਲਾਂ ਬਾਹਾਂ ਖੜੀਆਂ ਕਰੋ। ਸਭ ਤੋਂ ਪਹਿਲਾਂ ਮੇਰੇ ਪਿੰਡ ਦੀ ਗਰਾਊਂਡ ਠੇਕੇ ਤੇ ਦਿੱਤੀ, ਜਿਹੜੀ ਮੈਂ ਆਮ ਪਾਰਟੀ ਤੋਂ ਡੱਕੀ ਹੋਈ ਸੀ, ਢਾਈ ਸਾਲ ਹੋ ਗਿਆ ਸੀ, ਪਰ ਉਹ ਮੇਰੇ ਪਿੰਡ ਦੀ ਗਰਾਊਂਡ ਅੱਜ ਠੇਕੇ ਤੇ ਦਿੱਤੀ ਗਈ ਇਹਨਾਂ ਦੇ ਕਹਿਣ ਤੇ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਆਮ ਪਾਰਟੀ ਏਦਾਂ ਨਹੀਂ ਚੱਲਣੀ। ਤੁਸੀਂ ਵੀ ਆਪਣੀਆਂ ਸਿਫਤਾਂ ਕਰਕੇ ਆਪੇ ਸਟੇਜ ਤੋਂ ਉਤਰ ਜਾਣਾ, ਮੈਂ ਵੀ ਆਪੇ ਉਤਰ ਜਾਣਾ, ਪਰ ਲੋਕਾਂ ਦੇ ਜਵਾਬ ਲਓ ਕਿ ਲੋਕ ਕੀ ਦਿੰਦੇ ਆ। ਲੋਕਾਂ ਨੂੰ ਬੋਲਣ ਦਾ ਟਾਈਮ ਦਿਓ। ਇਸ ਕਰਕੇ ਧਾਲੀਵਾਲ ਸਾਹਿਬ ਗੱਲਾਂ ਨੋਟ ਕਰਨ ਵਾਲੀਆਂ ਨੇ। ਅੱਜ ਮੇਰਾ ਪਿੰਡ ਜਿਹੜਾ ਸੀ ਮੇਰੇ ਨਾਲ ਸਾਰਾ ਨਾਰਾਜ਼ ਹੈ ਕਿ ਤੇਰੇ ਪਿੰਡ ਦੀ ਗਰਾਊਂਡ ਠੇਕੇ ਤੇ ਕਿਉਂ ਦਿੱਤੀ, ਆਮ ਪਾਰਟੀ ਦੇ ਹੁੰਦਿਆਂ ਠੇਕੇ ਤੇ ਦਿੱਤੀ ਗਈ। ਮੈਂ ਰਾਜੀਵ ਸ਼ਰਮਾ ਨੂੰ ਫੋਨ ਕੀਤਾ, ਆਪਣੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਨੂੰ ਆਖਿਆ, ਪਰ ਮੇਰੀ ਕਿਸੇ ਸੁਣਵਾਈ ਨਹੀਂ ਕੀਤੀ। ਉਹ ਆਂਹਦੇ ਜਦ ਤੁਹਾਡੀ ਮੰਨੀ ਨਹੀਂ ਜਾਂਦੀ ਤੇ ਤੁਸੀਂ ਲੱਗਦੇ ਕੀ ਜੀ ਇੱਥੋਂ ਦੇ, ਦੱਸੋ ਵੋਟਾਂ ਦੇ ਵਿੱਚ ਕੀ ਕਰ ਸਕਦੇ ਅਸੀਂ ਫਿਰ? ਚਾਰ ਕਰੇ ਆਮ ਪਾਰਟੀ ਦਾ ਵੀਰੋ, ਆਮ ਪਾਰਟੀ ਦਾ ਕਿਹੜਾ ਬੰਦਾ ਨਹੀਂ ਮੈਨੂੰ ਜਾਣਦਾ, ਬਾਹਾਂ ਖੜੀਆਂ ਕਰਕੇ ਦੱਸੋ, ਸਭ ਜਨਤਾ ਜਾਣਦੀ।
ਬਲਾਕ ਕਲਾਨੌਰ ਦੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਇਹ ਮੀਟਿੰਗ ਸਰਦਾਰ ਅਮਰਜੀਤ ਸਿੰਘ ਉਦੋਵਾਲੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਕੇ ਲਈ ਗਈ ਸੀ। ਸੋ ਧੰਨਵਾਦੀ ਆਪਾਂ ਬਾਕੀ ਲੀਡਰਸ਼ਿਪ ਦਾ ਵੀ। ਔਰ ਸਾਡੇ ਵਿਚਕਾਰ ਸਾਡੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਪਹੁੰਚੇ ਹੋਏ ਨੇ ਔਰ ਪੂਰੇ ਜ਼ਿਲ੍ਹੇ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ। ਸੋ ਮੈਨੂੰ ਕਹਿੰਦਿਆਂ ਮਾਣ ਮਹਿਸੂਸ ਹੁੰਦਾ ਹੈ ਕਿ ਬਹੁਤ ਮਿਹਨਤ ਕਰਕੇ ਇੱਕ ਬਟਾਲੇ ਦੀ ਆਪਾਂ ਐਮਐਲਏ ਦੀ ਜੋ ਸੀਟ ਜਿੱਤੀ ਹੈ ਔਰ ਸਾਡਾ ਵੀਰ ਅੱਜ ਵੀ ਮਿਹਨਤ ਕਰ ਰਿਹਾ ਹੈ ਔਰ ਪਾਰਟੀ ਵੱਲੋਂ ਬਹੁਤ ਵਧੀਆ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦੇ ਕੇ ਭੇਜਿਆ ਗਿਆ ਹਲਕਾ ਡੇਰਾ ਬਾਬਾ ਨਾਨਕ ਵਿੱਚ। ਸੋ ਅਸੀਂ ਅੱਜ ਜੋ ਮੀਟਿੰਗ ਇੱਥੇ ਅਰੇਂਜ ਕੀਤੀ ਹੈ ਬਲਾਕ ਕਲਾਨੌਰ ਵਿੱਚ, ਉਹਦੇ ਜੋ ਵੀ ਪਾਰਟੀ ਹਾਈ ਕਮਾਂਡ ਵੱਲੋਂ ਸਾਨੂੰ ਮੈਸੇਜ ਸੀ, ਆਪਾਂ ਉਹ ਹਰ ਗਰੁੱਪ, ਹਰ ਪਬਲਿਕ, ਹਰ ਪਿੰਡ ਨੂੰ, ਹਰ ਪਿੰਡ ਵਿੱਚ ਸੁਨੇਹਾ ਦਿੱਤਾ ਸੀ, ਸੋ ਦਿੱਤਾ ਗਿਆ। ਉਹ ਤੁਸੀਂ ਵੀ ਆਪ ਭ੍ਰਿਸ਼ਟ ਹੋ, ਤੁਸੀਂ ਬਦਲਾਅ ਕਿੱਥੋਂ ਲੈ ਆਉਣਾ? ਸੋ ਸਲਾਮ ਹੈ ਭਗਵੰਤ ਮਾਨ ਦੀ ਸੋਚ ਤੇ, ਇਨਕਲਾਬ ਖੜਾ ਕਰ ਦਿੱਤਾ ਪੂਰੇ ਪੰਜਾਬ ਦੇ ਵਿੱਚ। ਸਾਰੇ ਇੱਕ ਦੂਜੇ ਦੀ ਲੱਤਾਂ ਖਿੱਚਦੇ ਆ, ਲੱਤਾਂ ਖਿੱਚਣ ਦੇ ਇਲਾਵਾ ਕੋਈ ਕੰਮ ਨਹੀਂ ਆ। ਜੇ ਲੀਡਰ ਇੱਕ ਦੂਜੇ ਦੀ ਲੱਤਾਂ ਖਿੱਚ ਰਹੇ ਆ, ਇੱਕ ਸੋਚਣ ਵਾਲੀ ਗੱਲ ਆ, ਤੇ ਵਲੰਟੀਅਰ ਕਿੱਦਾਂ ਇਕੱਠੇ ਰਹਿ ਸਕਦੇ ਆ? ਮੈਨੂੰ ਤੇ ਆਟੋਮੈਟਿਕਲੀ ਤੁਹਾਡੇ ਬੰਦੇ ਹੋਣੀ ਆ। ਔਰ ਜੇ ਕੋਈ ਇਨਸਾਨ, ਕੋਈ ਪੁਰਾਣਾ ਵਲੰਟੀਅਰ ਉਹ ਸਾਨੂੰ ਜਾਗਰੂਕ ਕਰ ਰਿਹਾ ਕਿ ਚਲੋ ਮੇਰੇ ਨਾਲ ਤੁਰੋ, ਮੈਂ ਤੁਹਾਨੂੰ ਤੁਹਾਡਾ ਹੱਕ ਸਾਰਾ ਕੁਝ ਸੱਚ ਦੀ ਲੜਾਈ ਲੜਦਾ ਤੁਹਾਡੇ ਨਾਲ, ਮੇਰੇ ਨਾਲ ਲੱਗੋ, ਤੇ ਆਪਾਂ ਅੱਜ ਉਹਦੇ ਨਾਲ ਵੀ ਖਲੋਣ ਦੀ ਬਜਾਏ ਜਾਂ ਸਾਡੇ ਮਨਾਂ 'ਚ ਇੱਕ ਸਹਿਮ ਜਾਂ ਡਰ ਜੀ, ਹਾਂ ਜੀ ਤੁਸੀਂ ਉੱਥੇ ਨਾ ਉੱਥੇ ਪਹੁੰਚੋ ਜੀ, ਗਲਤ ਮਤਲਬ ਬਿਲਕੁਲ ਪ੍ਰੋਪੇਗੰਡਾ ਅਫਵਾਹਾਂ ਫੈਲਾਈਆਂ ਜਾ ਰਹੀਆਂ। ਕਿੱਡੀ ਮਾੜੀ ਗੱਲ ਹੈ, ਬਹੁਤ ਹੀ ਬਹੁਤ ਨਿੰਦਣਯੋਗ ਗੱਲ। ਆਮ ਆਦਮੀ ਪਾਰਟੀ ਲਈ ਆਮ ਆਦਮੀ ਪਾਰਟੀ ਦੇ ਲੀਡਰ ਹੀ ਮੈਸੇਜ ਦੇ ਰਿਹਾ ਜੀ ਵੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੀ ਕੋਈ ਮੀਟਿੰਗ ਨਹੀਂ ਹੈ, ਜਦੋਂ ਕਿ ਹਾਈ ਕਮਾਂਡ ਦੀ ਮੀਟਿੰਗ ਹੈ। ਸਾਡੇ ਕੋਲ ਪ੍ਰੋਪਰ ਉਹਦਾ ਟਾਈਮ ਸ਼ਡਿਊਲ ਆਇਆ ਜੀ।
ਕਿ ਜਦੋਂ ਕੋਈ ਮੀਟਿੰਗ ਹੁੰਦੀ ਹੈ, ਜੇ ਕਿਤੇ ਉਹ ਮੀਟਿੰਗ ਫੇਲ ਹੋ ਜਾਵੇ ਤੇ ਉਹਦੇ ਆਰਗੇਨਾਈਜ਼ਰ ਦੀ ਜਿੰਨੀ ਕੁ ਦੁਰਦਸ਼ਾ ਹੋਣੀ ਉਹ ਤੇ ਹੋਣੀ ਆ। ਜੋ ਪਾਰਟੀ ਦੀ ਹੁੰਦੀ ਆ, ਸ਼ਾਇਦ ਉਸ ਦਾ ਅਹਿਸਾਸ ਉਸ ਬੰਦੇ ਨੂੰ ਹੁੰਦਾ ਜੋ ਪਾਰਟੀ ਤੋਂ ਅਹੁਦਾ ਨਹੀਂ ਮੰਗਦਾ, ਇਹ ਮੰਗਦਾ ਕਿ ਮੇਰੇ ਹਲਕੇ ਦੇ ਇੱਕ ਇੱਕ ਟਕਸਾਲੀ ਆਗੂ ਦਾ, ਇੱਕ ਇੱਕ ਵਲੰਟੀਅਰ ਦਾ ਕੰਮ ਹੋਣਾ ਚਾਹੀਦਾ ਹੈ। ਜੇ ਕੰਮ ਹੋ ਗਿਆ ਤੇ ਮੈਂ ਸਮਝਾਂਗਾ ਕਿ ਮੈਂ ਅਹੁਦੇਦਾਰ ਹਾਂ, ਜੇ ਕੰਮ ਨਹੀਂ ਹੁੰਦਾ ਤੇ ਫਿਰ ਉਸ ਅਹੁਦੇ ਨੂੰ ਵੀ ਕੀ ਕਰਨਾ। ਧਾਲੀਵਾਲ ਸਾਹਿਬ ਮੇਰੇ ਨਾਲ ਬਹੁਤ ਘੱਟ ਵਿਚਰੇ ਹੋ, ਬੁਰਾ ਨਾ ਮੰਨਿਓ, ਪਾਰਟੀ 'ਚ ਬਹੁਤ ਲੰਬੇ ਵਿਚਰ ਰਹੇ ਹਾਂ, ਪਰ ਬੰਦੇ ਦਾ ਪਤਾ ਸ਼ਾਇਦ ਕਈ ਵਾਰ ਉਹਦੇ ਜਾਣ ਤੋਂ ਬਾਅਦ ਲੱਗਦਾ ਹੈ ਕਿ ਇਹ ਚੀਜ਼ ਕੀ ਸੀ। ਮੈਂ ਕਿਸੇ ਦਾ ਮੇਰੇ ਨਾਲ ਕੀਤੀ ਹੋਈ ਜ਼ਿਆਦਤੀ ਤਾਂ ਭੁੱਲ ਜਾਂਦਾ, ਪਰ ਕਦੀ ਕਿਸੇ ਦਾ ਕੀਤਾ ਹੋਇਆ ਅਹਿਸਾਨ ਨਹੀਂ ਭੁੱਲਿਆ। ਤੁਹਾਡੀ ਇੱਜ਼ਤ ਮਾਨ ਇਸ ਕਰਕੇ ਹੈ ਕਿ ਕਿਸੇ ਦੇ ਭੋਗ ਤੇ ਤੁਸੀਂ ਜਾ ਰਹੇ ਸੀ, ਇਹ ਵੀਹ ਦੀ ਗੱਲ ਹੈ, ਗੱਡੀ ਦੇ ਵਿੱਚ ਕਿਸੇ ਨੇ ਗੱਲ ਕਹੀ, ਇੱਕ ਬੰਦਾ ਹੋਰ ਡੇਰਾ ਬਾਬਾ ਨਾਨਕ 'ਚ ਸਰਗਰਮ ਹੋ ਗਿਆ ਏ। ਅਮਰਜੀਤ ਸਿੰਘ ਉਦੋਵਾਲੀ, ਤੁਹਾਡਾ ਜਵਾਬ ਸੀ ਪਾਰਟੀ ਲਈ ਕੰਮ ਕਰ ਰਿਹਾ, ਤੁਹਾਡਾ ਕੀ ਲੈਂਦਾ ਹੈ? ਮੈਨੂੰ ਉਹ ਗੱਲ ਤੁਹਾਡੀ ਭੁੱਲਦੀ ਨਹੀਂ, ਹਾਲਾਂਕਿ ਮੈਂ ਗੱਡੀ ਦੇ ਵਿੱਚ ਮੌਜੂਦ ਨਹੀਂ ਸੀ, ਪਰ ਮੇਰੀ ਪਿੱਠ ਪਿੱਛੇ ਵੀ ਤੁਸੀਂ ਗੱਲ ਕਹੀ, ਮੈਨੂੰ ਉਹ ਯਾਦ ਹੈ, ਮੈਂ ਭੁੱਲਦਾ ਨਹੀਂ ਉਹ ਗੱਲਾਂ ਨੂੰ। ਕੀਤੀ ਵਧੀਕੀ ਕਿਸੇ ਦੀ ਭੁੱਲ ਸਕਦਾ ਹੈ, ਪਰ ਕੀਤਾ ਅਹਿਸਾਨ ਕਦੀ ਨਹੀਂ ਭੁੱਲਿਆ। ਜੋ ਬੰਦਾ ਅਹਿਸਾਨ ਫਰਮੋਸ਼ ਹੋਵੇ ਉਹ ਕਦੇ ਕਾਮਯਾਬ ਹੀ ਨਹੀਂ ਹੋ ਸਕਦਾ। ਇਹ ਗੱਲ ਸੱਚਾਈ ਜੇ, ਜਿਹੜਾ ਅਹਿਸਾਨ ਫਰਮੋਸ਼ ਹੋਵੇ। ਪਾਰਟੀ ਦਾ ਸਾਡੇ ਤੇ ਅਹਿਸਾਨ ਹੈ ਕਿ ਜੋ ਕਹਿ ਦਈਏ ਉਹ ਹੁੰਦਾ ਹੈ, ਫਿਰ ਸਾਨੂੰ ਹੋਰ ਕੀ ਚਾਹੀਦਾ ਇਹ ਤੋਂ ਵੱਧ ਦੱਸੋ। ਜੇ ਅਹੁਦਾ ਹੋਵੇ ਚੱਲੇ ਹੀ ਨਾ, ਜੇ ਅਹੁਦਾ ਨਾ ਹੋਵੇ ਚੱਲਦੀ ਹੋਵੇ, ਫਿਰ ਉਹ ਤੋਂ ਵੱਧ ਚਾਹੀਦਾ ਵੀ ਕੀ ਹੈ? ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਧਾਰੀਵਾਲ ਸਾਹਿਬ ਤੁਹਾਨੂੰ, ਇਸ ਮੀਟਿੰਗ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਤਬਦੀਲੀ ਕਰਨੀ ਪਈ। ਸ਼ਾਇਦ ਪਾਰਟੀ ਹਾਈ ਕਮਾਂਡ ਚੋਂ ਕਿਸੇ ਨੂੰ ਮੈਨੂੰ ਮਨਾ ਵੀ ਕਰਨਾ ਪਿਆ, ਮੇਰੇ ਕੋਲ ਸਬੂਤ ਵੀ ਨੇ ਉਸ ਗੱਲ ਦੇ, ਪਰ ਕਰਨਾ ਕਿਉਂ ਪਿਆ ਇਹ ਗੱਲ ਮੈਂ ਜ਼ਰੂਰ ਦੱਸਾਂਗਾ। ਮੀਟਿੰਗ ਨੂੰ ਫੇਲ ਕਰਨਾ ਜਾਂ ਫੇਲ ਕਰਨ ਦੀ ਕੋਸ਼ਿਸ਼ ਕਰਨਾ ਇਹ ਪਾਰਟੀ ਦੇ ਜਾਬਤੇ 'ਚ ਨਹੀਂ ਆਉਂਦਾ। ਉਹ ਪਾਰਟੀ ਦਾ ਵਫਾਦਾਰ ਨਹੀਂ ਹੋ ਸਕਦਾ ਜਿਹੜਾ ਪਾਰਟੀ ਦੀ ਮੀਟਿੰਗ ਨੂੰ ਫੇਲ ਕਰਦਾ ਹੈ, ਉਹ ਕਦੇ ਵੀ ਜਾਬਤੇ 'ਚ ਨਹੀਂ ਹੋ ਸਕਦਾ। ਮੈਂ ਗਰੰਟੀ ਲਿਖ ਦਿੰਦਾ, ਇੱਥੇ ਮੇਰਾ ਵੀਰ ਇੱਕ ਬੋਲ ਕੇ ਗਿਆ ਸੀ ਕਿ ਅਸੀਂ ਜਿੱਤ ਨਹੀਂ ਸਕਦੇ। ਮੈਂ ਗਰੰਟੀ ਲਿਖ ਦਿੰਦਾ ਧਾਰੀਵਾਲ ਸਾਹਿਬ, ਅਗਰ ਇੱਕ ਮੰਚ ਤੇ ਇਮਾਨਦਾਰੀ ਨਾਲ ਸਾਰੇ ਪਾਰਟੀ ਵਾਸਤੇ ਇਕੱਠੇ ਹੋ ਜਾਣ, ਪੱਚੀ ਹਜ਼ਾਰ ਦਾ ਅੰਕੜਾ ਵੀ ਸਾਰੇ ਮਿਲ ਕੇ ਦੂਜੀਆਂ ਪਾਰਟੀਆਂ ਪਾਰ ਕਰ ਜਾਣ, ਮੈਂ ਮੰਨ ਜਾਵਾਂਗਾ। ਇੱਥੋਂ ਦੇ ਲੋਕ ਇਦਾਂ ਦੇ ਨੇ। ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਕਿਸੇ ਦਾ ਅਹਿਸਾਨ ਨਹੀਂ ਭੁੱਲਦੇ, ਕਿਸੇ ਦੀ ਵਧੀਕੀ ਭੁੱਲ ਜਾਂਦੇ ਨੇ। ਇੰਨਾ ਰੋਕਣ ਦੇ ਬਾਵਜੂਦ ਵੀ ਇਹ ਲੋਕ ਬੈਠੇ ਨੇ ਤਾਂ ਸੋਚ ਲਿਓ ਕਿ ਇਹਨਾਂ ਦਾ ਜਜ਼ਬਾ, ਇਹਨਾਂ ਦਾ ਜਨੂਨ ਕਿੱਦਾਂ ਦਾ ਹੋਵੇਗਾ, ਜਿਨ੍ਹਾਂ ਨੂੰ ਨਾ ਕਿਸੇ ਦਾ ਡਰ ਹੈ, ਨਾ ਕਿਸੇ ਦਾ ਖੌਫ ਹੈ। ਫਿਰ ਇੰਨੇ ਕੁ ਬੰਦੇ ਜਿਹੜੇ ਨੇ ਉਹ ਗੋਡੀਆਂ ਲਵਾ ਦਿੰਦੇ ਨੇ। ਇਹ ਉਹ ਲੋਕ ਨੇ ਜਿਹੜੇ ਮਨਾ ਕਰਨ ਦੇ ਬਾਵਜੂਦ ਆਏ ਨੇ। ਇਹਨਾਂ ਦਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਪ੍ਰਵਾਨ ਹੈ। ਔਰ ਇਸ ਮੀਟਿੰਗ 'ਚੋਂ ਇਹ ਗੱਲ ਕਹਿ ਕੇ ਜਾ ਰਿਹਾ, ਅਗਰ ਇੱਕ ਵੀ ਬੰਦੇ ਨਾਲ ਵਧੀਕੀ ਹੋਏਗੀ ਤੇ ਮਰਨ ਮਰਾਉਣ ਤੱਕ ਜਾਵਾਂਗਾ, ਕਿਉਂਕਿ ਇਹ ਜਿਸ ਹਾਲਾਤ ਦੇ ਵਿੱਚ ਆਏ ਬਲਦੀ ਅੱਗ ਦੇ ਵਿੱਚ, ਉਹ ਮੈਨੂੰ ਪਤਾ ਹੈ, ਮੈਂ ਜਾਣਦਾ ਹਾਂ, ਜਾਂ ਇੱਥੋਂ ਦੇ ਇਲਾਕੇ ਦੇ ਜਿਹੜੇ ਸਾਡੇ ਲੋਕਲ ਲੀਡਰ ਨੇ ਉਹ ਜਾਣਦੇ ਨੇ, ਜਾਂ ਫਿਰ ਇਹ ਜਾਣਦੇ ਨੇ ਕਿਸ ਹਾਲਾਤ ਦੇ ਵਿੱਚ ਆਏ ਨੇ। ਉਹ ਮੈਂ ਚੰਗੀ ਤਰ੍ਹਾਂ ਤੁਹਾਨੂੰ ਬੈਠ ਕੇ ਇਕੱਲਿਆਂ ਦੱਸਾਂਗਾ ਵੀ, ਪਾਰਟੀ ਹਾਈ ਕਮਾਂਡ ਨੂੰ ਵੀ ਇੱਕ ਇੱਕ ਗੱਲ ਦੱਸਾਂਗਾ ਕਿ ਸਾਡੇ ਨਾਲ ਆਖਿਰ ਹੋ ਕੀ ਰਿਹਾ, ਅਸੀਂ ਬਾਰ-ਬਾਰ ਹਾਰ ਕਿਉਂ ਰਹੇ ਹਾਂ। ਅਸੀਂ ਇੱਥੇ ਕਹਿ ਰਹੇ ਸੀ ਦਸ ਤੋਂ ਪੰਦਰਾਂ ਹਜ਼ਾਰ ਵੋਟ ਵਧਾਤੀ, ਰੌਲਾ ਪਾਈ ਜਾਂਦੇ ਆ। ਪਰ ਇੱਕ ਗੱਲ ਇਹ ਵੀ ਦੇਖ ਲਈ, ਉਹਦਾ ਦੂਜਾ ਪਹਿਲੂ, ਚਾਰ ਸੌ ਛਿਆਹਠ ਵੋਟਾਂ ਨਾਲ ਜਿੱਤਿਆ ਹੋਇਆ ਐਮਐਲਏ ਉਨਤਾਲੀ ਸੌ ਚਾਲੀ ਨਾਲ ਜਿੱਤ ਕੇ ਗਿਆ, ਉਹਦਾ ਜ਼ਿੰਮੇਵਾਰ ਕੌਣ ਹੈ?
ਕੀ ਅਸੀਂ ਫੇਰ ਉਹਨੂੰ ਜਿਤਾਉਣਾ ਜਿਹਨੇ ਸਾਡੇ ਤੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਪਰਚੇ ਕੀਤੇ ਹੋਏ ਨੇ? ਮੇਰੀ ਤਾਂ ਨਿੱਜੀ ਦੁਸ਼ਮਣੀ ਹੈ, ਮੈਂ ਸਪਸ਼ਟ ਕਹਿਣਾ ਹੈ, ਉਹਦੇ ਲਈ ਕਿਸੇ ਵੀ ਹੱਦ ਤੱਕ ਜਾਊਂਗਾ ਉਹਨੂੰ ਹਰਾਉਣ ਲਈ, ਭਾਵੇਂ ਮੈਨੂੰ ਕੁਝ ਵੀ ਕੁਰਬਾਨ ਕਰਨਾ ਪਏ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਕੱਲਾ ਕੱਲਾ ਵਲੰਟੀਅਰ ਕਹਿ ਰਿਹਾ ਜਿਨ੍ਹਾਂ ਨਾਲ ਜ਼ਿਆਦਤੀਆਂ ਹੋਈਆਂ ਨੇ। ਪਰ ਆਪਣੀ ਸਰਕਾਰ 'ਚ ਜ਼ਿਆਦਤੀ ਬਰਦਾਸ਼ਤ ਨਹੀਂ। ਸਿਆਣੇ ਨੇ ਕਿਹਾ ਹੈ, ਸੱਜਣਾ ਨੇ ਫੁੱਲ ਮਾਰਿਆ ਤੇ ਮੇਰੀ ਰੂਹ ਅੰਬਰਾਂ ਤੱਕ ਰੋਈ। ਜਦੋਂ ਕੋਈ ਆਪਣਾ ਕਰਦਾ ਤਕਲੀਫ ਫੇਰ ਹੁੰਦੀ ਹੈ, ਦੁਸ਼ਮਣ ਦੀ ਤੇ ਝੱਲ ਲਈ ਜਾਂਦੀ, ਕਿਉਂਕਿ ਕਹਿੰਦਾ ਦੁਸ਼ਮਣ ਨੇ ਕਰਨਾ ਹੈ, ਆਪਣਾ ਕਰਦਾ ਤਾਂ ਦੁੱਖ ਹੁੰਦਾ ਹੈ। ਮੇਰੀ ਇੱਕ ਤੁਹਾਨੂੰ ਬੇਨਤੀ ਹੈ ਧਾਰੀਵਾਲ ਸਾਹਿਬ, ਤੁਸੀਂ ਇੱਥੇ ਮੰਚ ਤੋਂ ਬੋਲਦੇ ਹੋ, ਸਾਨੂੰ ਇੰਨੀ ਲੀਡ ਚਾਹੀਦੀ ਹੈ। ਇਹ ਹੇਠਾਂ ਬੈਠੇ ਵਾਲਿਆਂ ਦੀ ਗਰੰਟੀ ਮੈਂ ਚੁੱਕਦਾ, ਤੁਸੀਂ ਜਿੰਨੀ ਬੋਲ ਕੇ ਜਾਓਗੇ ਉਦੋਂ ਡਿਉੜੀ ਹੋਏਗੀ। ਅੱਜ ਬੋਲ ਜਾਏ ਸਾਨੂੰ ਇੰਨੀ ਲੀਡ ਚਾਹੀਦੀ, ਅੱਜ ਆਪਣੇ ਮੂੰਹੋਂ ਬੋਲ ਜਾਓ ਸਾਨੂੰ ਇੰਨੀ ਲੀਡ ਚਾਹੀਦੀ ਹੈ, ਔਰ ਗਰੰਟੀ ਮੈਂ ਦਿੰਦਾ, ਪਾਰਟੀ ਕਿਸੇ ਗਧੇ ਦੇ ਗਲ 'ਚ ਟਿਕਟ ਪਾ ਕੇ ਭੇਜ ਦੇਵੇ, ਡਿਉੜੀ ਕਰਕੇ ਭੇਜਾਂਗੇ। ਪਰ ਮੈਂ ਇਹ ਨਹੀਂ ਕਵਾਂਗਾ ਕਿਸੇ ਨੂੰ ਮੇਰਾ ਬੋਲ ਬੁਰਾ ਲੱਗੇਗਾ, ਮੈਂ ਕਵਾਂਗਾ ਲੀਡਰ ਬਣੋ, ਦੱਲੇ ਨਾ ਬਣੋ। ਮੈਂ ਆਪਣੇ ਸਾਥੀਆਂ ਨੂੰ ਵੀ ਕਵਾਂਗਾ ਲੀਡਰ ਬਣੋ, ਅਹੁਦੇ ਦੀ ਉਮੀਦ ਨਾ ਰੱਖੋ, ਕੰਮ ਦੀ ਉਮੀਦ ਰੱਖੋ। ਲੋਕ ਤੁਹਾਡੀ ਪਿੱਠ ਪਿੱਛੇ ਵੀ ਕਹਿਣ, ਜਿੱਥੇ ਖੜ ਜਾਂਦੇ ਆ ਪਤਾ ਲੱਗਦਾ ਕੋਈ ਖੜਿਆ ਹੋਇਆ ਚਟਾਨ ਹੈ, ਮਰ ਜਾਏਗਾ, ਹਟਣ ਵਾਲਾ ਨਹੀਂ। ਫਿਰ ਬੰਦਾ ਕਹੇਗਾ ਲੀਡਰ ਹੈ। ਕਿਤੇ ਮੇਰੀ ਪਿੱਠ ਪਿੱਛੇ ਵੀ ਪੁੱਛ ਲਿਓ ਇਹਨਾਂ ਨੂੰ ਜਾ ਕੇ, ਇਹ ਕਹਿਣਗੇ ਜਿੱਥੇ ਖੜ ਜਾਂਦਾ ਚਟਾਨ ਹੈ, ਮਰ ਜਾਏਗਾ, ਪਿੱਛੇ ਨਹੀਂ ਹਟੇਗਾ। ਕਿਉਂ ਕਹਿੰਦੇ ਨੇ? ਕਿਉਂਕਿ ਮੈਨੂੰ ਪਤਾ ਲੀਡਰ ਦੀ ਕੁਆਲਿਟੀ ਕੀ ਹੁੰਦੀ, ਮੈਂ ਜਾਣਦਾ ਇਹ ਗੱਲ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ ਪ੍ਰਵਾਨ ਹੈ। ਔਰ ਇਹ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਡੇ ਨਾਲ ਵਧੀਕੀ ਨਹੀਂ ਹੋਣ ਦਿੰਦਾ, ਭਾਵੇਂ ਮੇਰਾ ਕੁਝ ਰਵੇ ਭਾਵੇਂ ਨਾ ਰਵੇ, ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ, ਵਧੀਕੀ ਨਹੀਂ ਹੋਣ ਦਿਆਂਗਾ। ਫੇਰ ਬੇਨਤੀ ਕਰਨ ਲੱਗਿਆ ਧਾਰੀਵਾਲ ਸਾਹਿਬ, ਲੀਡ ਬੋਲ ਕੇ ਚਲੇ ਜਾਓ। ਸ਼ੈਰੀ ਜੀ ਤੁਸੀਂ ਵੀ ਲੀਡ ਬੋਲ ਕੇ ਚਲੇ ਜਾਓ, ਜੋ ਕਿਹਾ ਕਰਕੇ ਵਿਖਾਇਆ। ਮੇਰੇ ਬੜੇ ਸਾਥੀ ਏ, ਪਿਆਰੇ ਨੇ, ਜੋ ਕਹਿੰਦੇ ਨੇ ਕਰ ਦਿੰਦੇ ਨੇ, ਇਹਨਾਂ ਨੂੰ ਕਿਸੇ ਤੋਂ ਕੋਈ ਉਮੀਦ ਨਹੀਂ, ਇਹ ਆਪਣੀ ਜੇਬ ਚੋਂ ਖਰਚ ਕਰਕੇ ਕਰਦੇ ਨੇ, ਇਹਨਾਂ ਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਕਿ ਅਸੀਂ ਕੁਝ ਲੈਣਾ ਹੈ, ਸਾਨੂੰ ਕੁਝ ਚਾਹੀਦਾ ਹੈ, ਇਹ ਵੀ ਉਮੀਦ ਨਹੀਂ। ਪਰ ਹਾਂ, ਇੱਕ ਗੱਲ ਹੋਰ ਕਹਿਣ ਲੱਗਿਆ ਹੈ, ਸਾਡੀ ਲੜਾਈ ਤੇ ਐਮਐਲਏ ਦੀ ਹੈ, ਸਾਡੀ ਲੜਾਈ ਤਾਂ ਟਿਕਟ ਦੀ ਹੈ। ਮੈਂ ਤਾਂ ਪੁੱਛ ਵੀ ਭਾਈ ਕੋਈ ਵੀ ਆਵੇ, ਮੈਨੂੰ ਕੋਈ ਇਤਰਾਜ਼ ਨਹੀਂ ਹੋਈ ਹੈ ਨਾ ਜੀ। ਫਿਰ ਇਹ ਵੀ ਨਹੀਂ ਕਹਿ ਸਕਦੇ ਕਿ ਮੈਂ ਟਿਕਟ ਦਾ ਲਾਲਚੀ ਹਾਂ। ਮੈਂ ਕਿਹਾ ਹੈ ਫੇਸਬੁੱਕ ਤੇ ਓਪਨਲੀ ਕਿਹਾ, ਕੋਈ ਵੀ ਆ ਜਾਏ, ਮੈਨੂੰ ਕੋਈ ਪਰਵਾਹ ਨਹੀਂ। ਇਹਦਾ ਮਤਲਬ ਮੈਨੂੰ ਟਿਕਟ ਦੀ ਵੀ ਲਾਲਸਾ ਨਹੀਂ, ਮੈਨੂੰ ਇਹਨਾਂ ਦੇ ਕੰਮਾਂ ਦੀ ਲਾਲਸਾ ਹੈ। ਧਾਰੀਵਾਲ ਸਾਹਿਬ, ਮੈਨੂੰ ਕੁਝ ਵੀ ਕਰਨਾ ਪਿਆ, ਭਾਵੇਂ ਕਿਸੇ ਦੇ ਕਾਗਜ਼ ਕੱਟਣੇ ਪਏ, ਪਰ ਸਰਪੰਚ ਮੈਂ ਇਹਨਾਂ ਨੂੰ ਬਣਾਉਣਾ ਜੀ। ਸਰਪੰਚ ਮੈਂ ਇਹਨਾਂ ਨੂੰ ਬਣਾਉਣਾ ਜੇ, ਕਿਉਂਕਿ ਇਹਨਾਂ ਦੀ ਲੜਾਈ ਸਰਪੰਚੀ ਦੀ ਹੈ। ਮੈਂ ਇਹਨਾਂ ਦੀ ਲੜਾਈ ਲੜ ਰਿਹਾ, ਮੈਂ ਆਪਣੀ ਲੜਾਈ ਨਹੀਂ ਲੜਦਾ, ਮੈਨੂੰ ਲੋੜ ਹੀ ਨਹੀਂ। ਛੇਤੀ ਕਰਦੀ ਹੈ, ਅਸਰ ਉਹੀ ਦਵਾਈ ਕਰਦੀ ਜਿਹੜੀ ਕੌੜੀ ਹੁੰਦੀ ਹੈ। ਭਾਈ ਸਬਰ ਦਾ ਘੁੱਟ ਭਰ ਲਿਓ ਜੇ ਕਿਸੇ ਨੂੰ ਬੋਲ ਚੁੱਭੇ ਹੋਏ ਹੋਣ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਕੋ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।